ਮੇਰਾ ਨਾਮ ਜੋਤੀ ਭੰਡਾਰੀ ਆ ਮੈਂ ਮੇਲਾ ਮੰਡਾ ਦੀ ਪ੍ਰਧਾਨ ਆ ਮੈਂ ਇੱਥੇ ਤਾਂ ਇਕੱਠੀ ਹੋਈ ਆ ਕਿ ਇਹ ਸਾਰੇ ਮੇਲਾਵਾ ਬਹੁਤ ਦੁਖੀ ਨੇ ਤੇ ਨਾਲੇ ਆਪਾਂ ਵੀ ਇਸ ਮੁਹੱਲੇ ਦੇ ਰਹਿਣ ਵਾਲੇ ਆ ਸਾਡੇ ਘਰ ਦੇ ਲਾਗੇ ਡੰਪ ਲੱਗਾ ਹੋਇਆ ਵਾ ਨਾਲ ਸਾਹਮਣੇ ਸਮਸ਼ਾਨ ਘਾਟ ਜਿੱਥੇ ਇੱਕ ਸੁੱਚਾ ਔਰ ਮਤਲਬ ਕਿ ਸ਼ਿਵਜੀ ਜੀ ਦਾ ਆਸਨ ਜਿਹਨੂੰ ਕਹਿੰਦੇ ਨੇ ਤੇ ਉੱਥੇ ਰਹਿਣ ਵਾਸਤੇ ਲੋਕਾਂ ਨੂੰ ਕਿ ਇਹਨੇ ਮੁਸ਼ਕਲ ਹੁੰਦੀ ਜੇ ਕਿ ਇਹਦੀ ਮੌਤ ਹੋ ਜਾਂਦੀ ਹੈ ਤੇ ਰਿਸ਼ਤੇਦਾਰ ਤੱਕ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਬਹੁਤ ਬਹੁਤ ਧੰਨ ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ ਸਾਨੂੰ ਤਾਂ ਤੇ ਰਹਿਣ ਲੰਘਣ ਲੱਗੇ ਵੀ ਦਿੱਕਤ ਹੁੰਦੀ ਹੈ ਜੇ ਨਾਸਟਾਈਮ ਜੇ ਕਿ ਇਹਨੂੰ ਪਤਾ ਲੱਗਦਾ ਕਿ ਧਾਰੀਵਾਲ ਚ ਕਿਹਦੀ ਮੌਤ ਹੋਈ ਹੈ ਤਾਂ ਰਿਸ਼ਤੇਦਾਰ ਕਹਿਣਗੇ ਕਿ ਆਪਾਂ ਕਿਰਿਆ ਤੇ ਆਵਾਂਗੇ ਅਸੀਂ ਸੰਸਕਾਰ ਤੇ ਨਹੀਂ ਆਵਾਂਗੇ ਦੂਜੇ ਨੰਬਰ ਤੇ ਸਾਡੇ ਭਾਬੀ ਜੀ ਨੇ ਬਿਲਕੁਲ ਲੱਗੇ ਰਹਿੰਦੇ ਨੇ ਬਿਲਕੁਲ ਨਾਲ ਐਨਾਂ ਦੇ ਘਰ ਇਹ ਵੀ ਦੱਸਦੇ ਨੇ ਕਿ ਜਦੋਂ ਵੀ ਰੂੜੀ ਫੋਲੀ ਜਾਂਦੀ ਹੈ ਸੱਪ ਜੋ ਮਤਲਬ ਜਾਨਵਰ ਨੇ ਉਹ ਸਾਰੇ ਸਾਡੇ ਘਰ ਚ ਆਉਂਦੇ ਨੇ ਆ ਥੋੜੀ ਕੋ ਆਪ ਦੱਸਣਗੇ ਹੁਣ ਗੁਰਦੀਪ ਕੌਰ ਧਾਰੀਵਾਲ ਆ ਅਸੀਂ ਬਹੁਤ ਪਰੇਸ਼ਾਨ ਆ ਇੱਥੋਂ ਆ ਕੂੜੇ ਤਾਂ ਬਹੁਤ ਜ਼ਿਆਦਾ ਗੰਦਗੀ ਆ ਸਾਡੇ ਬੱਚੇ ਬਜ਼ੁਰਗ ਬਿਮਾਰ ਹੁੰਦੇ ਬੇ ਆ ਜਦੋਂ ਵੀ ਕੋਈ ਮਰਗ ਹੁੰਦੀ ਆ ਸਾਰੇ ਸ਼ਹਿਰ ਵਾਸੀਆਂ ਦੀਆਂ ਇਹੀ ਮੜੀਆਂ ਪੈਂਦੀਆਂ ਵਾ ਇੱਥੇ ਜਦੋਂ ਆਂਦੇ ਆ ਉਹ ਰਿਸ਼ਤੇਦਾਰ ਸਾਰੇ ਇਹੀ ਬੋਲਦੇ ਆ ਕਿ ਤੁਸੀਂ ਕਿਤਰਾ ਇੱਥੇ ਆਉਂਦੇ ਜੇ ਇੱਥੋਂ ਤੇ ਲੰਘਿਆ ਨਹੀਂ ਜਾਂਦਾ ਜਿਹੜਾ ਮਰ ਗਿਆ ਉਹ ਤੇ ਮਾਰ ਹੀ ਗਿਆ ਪਰ ਜਿਹੜੇ ਮਗਰ ਆਉਂਦੇ ਉਹ ਤੇ ਮਰੇ ਹੀ ਹੁੰਦੇ ਜੀ ਉਹ ਕਹਿੰਦੇ ਆ ਅਹੀਂ ਦੇ ਇੱਥੇ ਬਿਮਾਰ ਹੋ ਜਾਾਂਗੇ ਇੱਥੇ ਆਵਾਂਗੇ 2 ਮਿੰਟ ਵੀ ਕੁਲਾਵਾਂਗੇ ਬਹੁਤ ਬਹੁਤ ਗੰਦਾ ਇੱਥੇ ਬਹੁਤ ਜ਼ਿਆਦਾ ਕੀ ਮੰਗ ਕਰਦੇ ਆ ਅਹੀਏ ਮੰਕਰਨੇ ਕੇ ਇੱਕ ਕੂੜਾ ਚੁੱਕਿਆ ਜਾਣਾ ਚਾਹੀਦਾ ਇੱਕ ਜਿਹੜੀ ਲੰਗਾ ਸਾਹਿਬ ਦੇ ਅੱਗੇ ਕੋਠੀ ਦੇ ਅੱਗੇ ਸੜਕ ਟੁੱਟੀ ਆ ਨਾਲਾ ਸਾਰਾ ਬਾਹਰ ਗੰਦਾ ਆਂਡਿਆ ਉੱਥੇ ਬਜ਼ੁਰਗ ਬੱਚੇ ਡਿੱਗਦੇ ਪਏ ਆ ਉਹ ਠੀਕ ਹੋਣੀ ਚਾਹੀਦੀ ਆ ਚੁੰਗੀ ਤੋਂ ਲੈ ਕੇ ਇੱਥੇ ਤੱਕ ਬਹੁਤ ਗੰਦਾ ਲੰਗਿਆ ਨਹੀਂ ਜੀ ਦੇਖੋ ਜੀ ਤੁਸੀਂ ਦੇ ਸ਼ਹਿਰ ਵਾਸੀ ਹੋ ਤੁਹਾਨੂੰ ਸਾਰਾ ਪਤਾ ਪੰਨਣ ਜੀ ਕਿ ਕੀ ਹਾਲਾਤ ਨੇ ਸ਼ਹਿਰ ਦੇ ਸਭ ਤੋਂ ਬੁਰਾ ਹਾਲ ਇੱਥੇ ਐਦੇ ਸਾਰਾ ਕੋਸ਼ਿ ਸਿਵਰੇਜ ਦਾ ਸੜਕਾਂ ਦਾ ਗਲੀਆਂ ਦਾ ਸਫਾਈ ਦਾ ਬਹੁਤ ਬੁਰਾ ਹਾਲ ਆ ਪਰ ਸਭ ਤੋਂ ਮਾੜਾ ਜਿਹੜਾ ਇਹ ਵੇਲੇ ਚੱਲ ਰਿਹਾ ਹੈ ਸ਼ਮਸ਼ਾਨ ਘਰ ਦੇ ਵਿੱਚ ਜਿਹੜਾ ਕੂੜੇ ਦਾ ਡੈਂਪ ਹੈ ਨਾ ਹਰ ਇਨਸਾਨ ਨੇ ਦੁਨੀਆ ਤੋਂ ਜਾਣਾ ਹੈ ਤੇ ਉਹਦਾ ਆਖਰੀ ਪੜਾਅ ਸ਼ਮਸ਼ਾਨ ਘਾਟ ਹੀ ਹੈ ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ ਚਾਹੇ ਉਹ ਕੋਈ ਹੈ ਬੁੱਢਾ ਹੈ ਜਵਾਨ ਹੈ ਪਰ ਜਦੋਂ ਉੱਥੇ ਜਾਇਦਾ ਕਿਤੇ ਉੱਥੇ 5 ਮਿੰਟ ਨਹੀਂ ਖਲੋਤਾ ਜਾਂਦਾ ਇੰਨੀ ਬਦਬੂ ਇੰਨੀ ਮੱਖੀ ਇੰਨਾ ਕੂੜਾ ਕਰਕਟ ਹੈ ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਮੈਨੂੰ ਕਈ ਯਾਰ ਆਉਣਾ ਪੈਂਦਾ ਜਦੋਂ ਕੋਈ ਟ੍ਰਾਈ ਟੂ ਨੀ ਕਿਉਂਕਿ ਮੇਰਾ ਆਪਣਾ ਸ਼ਹਿਰ ਹੈ ਆਪਣਾ ਇਲਾਕਾ ਹੈ ਜਦੋਂ ਇਹਨਾਂ ਦੇ ਰਿਸ਼ਤੇਦਾਰ ਕੋਈ ਦੂਰੋਂ ਨੇੜੇੋਂ ਆਏ ਹੁੰਦੇ ਨੇ ਲੁਧਿਆਣਾ ਸ਼ਹਿਰ ਜਾਂ ਚੰਡੀਗੜ੍ਹ ਜਾਂ ਕਿਤੋਂ ਉਹ ਆਣ ਕੇ ਇਹਨਾਂ ਨੂੰ ਵੀ ਗਾਲ੍ਹਾਂ ਕੱਢਦੇ ਨੇ ਲਾਂਦਾ ਪਾਉਂਦੇ ਨੇ ਤੇ ਕਮੇਟੀ ਨੂੰ ਵੀ ਇੰਨੇ ਗੰਦ ਦੇ ਵਿੱਚ ਸ਼ਮਸ਼ਾਨਘਾਟ ਹੋ ਜਾ ਜਿਹੜੀ ਸਭ ਤੋਂ ਵੱਧ ਸਾਫ਼ ਰਹਿਣੀ ਚਾਹੀਦੀ ਏ ਗਲੀਆਂ ਚਲੋ ਸਾਫ਼ ਹੋ ਜਾਣ ਕਿਹੜੇ ਅੱਜ ਨਹੀਂ ਚੁੱਕਿਆ ਸਵੇਰੇ ਚੁੱਕਿਆ ਜਾਂਦਾ ਪਰ ਸ਼ਮਸ਼ਾਨਘਾਟ ਦੇ ਵਿੱਚ ਤੇ ਇਹਨਾਂ ਦੇ ਸਾਰਿਆਂ ਦੇ ਜਿਹੜੇ ਇਹ ਵੇਲੇ ਮੌਜੂਦਾ ਰਾਜ ਦੇ ਵਿੱਚ ਨੇ ਉਹਨਾਂ ਦੀਆਂ ਵੀ ਮੌਤਾਂ ਹੁੰਦੀਆਂ ਨੇ ਉਹਨਾਂ ਦੇ ਰਿਸ਼ਤੇਦਾਰ ਵੀ ਹੁੰਦੇ ਨੇ ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਦੇ ਪਿੰਡੇ ਦੇ ਜੂਨ ਸਰਕ ਦੀ ਕਿ ਇੰਨਾ ਬੁਰਾ ਹਾਲਾਤ ਆਓ ਤੁਸੀਂ ਆਣ ਕੇ ਵੇਖੋ ਆਪਣਾ ਕੈਮਰਾ ਲੈ ਕੇ ਜਾਓ ਤੁਹਾਂ ਤੇ ਅੱਗੇ ਵੀ ਖਬਰ ਚਲਾਈ ਹੈ ਕਿ ਕੂੜੇ ਦੇ ਬਹੁਤ ਢੇਰ ਲੱਗੇ ਨੇ ਅਸੀਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਤੇ ਅੱਜ ਤੇ ਅਸੀਂ ਐਵੇਂ ਨਿਕਾ ਜਿਹਾ ਐਲਟੀਮੇਟਨ ਦਿੱਤਾ ਹੈ ਮੈਂ 1 ਅੱਧੇ ਘੰਟੇ ਲਈ ਜੇ ਪ੍ਰਸ਼ਾਸਨ ਨੇ ਨਾ ਸੁਣਾਈ ਨਾ ਉਥੋਂ ਡੰਪ ਚੁੱਕਿਆ ਗਿਆ ਤੇ ਇਹ ਧਰਨਾ ਵੱਡੇ ਪੱਧਰ ਤੇ ਲੱਗੇਗਾ ਤੇ ਉਦੋਂ ਤੱਕ ਰਹੇਗਾ ਜਦੋਂ ਤੱਕ ਕੂੜੇ ਦਾ ਡੰਪ ਆਪਾਂ ਅਜ ਤੋਂ 2-3 ਮਹੀਨੇ ਪਹਿਲਾਂ ਵੀ ਉੱਥੇ ਡੰਪ ਦੇ ਬਾਹਰ ਧਰਣਾ ਲਾਇਆ ਸੀਗਾ ਉਸ ਟਾਈਮ ਵਾਸਤੇ ਤੇ মিডিਆ ਨੂੰ ਵੀ ਕਵਰੇਜ ਕੀਤੀ ਸੀਗੀ ਉਦੋਂ ਅਪਾ ਅਸੀਂ ਉਹ ਤੋਂ ਹੀ ਅਲਟੀਮੇਟ ਦਿੱਤਾ ਸੀ ਕਿ ਪਿਛਲੇ 2-3 ਮਹੀਨੇ ਪਹਿਲਾਂ ਪਾਰਟੀ ਮੀਟ ਦੇ ਚੁਕੇ ਆ ਕਿ ਅਗਰ ਨਾ ਸਫਾਈ ਹੋਈ ਤਾਂ ਅੱਜ ਧਰਨਾ ਲਾਵਾਂਗੇ ਉਹ ਪਿਛਲੇ 3 ਮਹੀਨਿਆਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਨਗਰ ਪ੍ਰਸ਼ਾਸਨ ਵੱਲੋਂ ਨਗਰ ਕੌਂਸਲ ਧਾਰੀਵਾਲ ਵੱਲੋਂ ਦੁਖੀ ਹੋ ਕੇ ਅੱਜ ਤੁਹਾਨੂੰ ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ ਸਾਡੇ ਮਾਲ ਸਾਹਿਬ ਕਾਦੀ ਤੋਂ ਸਪੈਸ਼ਲ ਤੋਂ ਧਾਰੀਵਾਲ ਆ ਜੀ ਪੁੱਜੇ ਜੋ ਕਿ ਆਪਾਂ ਇਹ ਧਰਨਾ ਇੱਥੇ ਧਾਰੀਵਾਲ ਨਹਿਰ ਤੇ ਲਾਇਆ ਇਹ ਸਿਰਫ ਆ ਵੀ ਕੋਈ ਸਮੇਂ ਵਾਸਤੇ ਲਾਇਆ ਸੀਗਾ ਅਗਰ ਸਾਡੀ ਇਹ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ ਇਹ ਡੰਪ ਧਾਰੀਵਾਲ ਤੋਂ ਚੱਕਿਆ ਨਹੀਂ ਜਾਂਦਾ ਤੇ ਇਹ ਇਦਾਂ ਹੀ ਲਗਾਤਾਰ ਜਾਰੀ ਰਹੇਗਾ ਅੱਗੇ ਤਾਂ ਹੀ ਹੁਣ ਸ਼ਹਿਰ ਦੇ ਵਿੱਚ ਕੀਤਾ ਇਹ ਧਰਨਾ ਹੁਣ ਆਪਾਂ ਸ਼ਹਿਰ ਤੋਂ ਬਾਹਰ ਬਾਈਪਾਸ ਤੇ ਜਾਵਾਂਗੇ ਉਹ ਸਾਲਾ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਵੱਡੇ ਲੈਵਲ ਤੇ ਉਹ ਚੀਜ਼ ਆਪਾਂ ਧੰਨਾਂ ਲਾਵਾਂਗੇ ਤੇ ਜਰੂਰ ਲਗਾ ਡੰਪ ਚੱਕਿਆ ਹੀ ਨਹੀਂ ਜਾਏਗਾ ਦੇਖੋ ਅਹੀ ਇੱਕ ਸ਼ਹਿਰ ਵਾਸੀ ਆ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਆ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਥੋੜੀ ਕਿਤੇ ਇਹੀ ਕੋਈ ਸਟੈਪ ਨਹੀਂ ਚੁੱਕਦੇ ਪਰ ਅਹੀ ਹੋਰ ਸਟੈਪ ਚੁੱਕਨੇ ਆ ਕਿ ਜੋ ਲੋਕਾਂ ਦੀ ਮੰਗ ਹੋਏ ਆ ਲੋਕਾਂ ਦੀ ਇੱਕ ਬਿਲਕੁਲ ਜਾਇਜ਼ ਮੰਗ ਸੀ ਕਿ ਕੋਈ ਵੀ ਉੱਥੇ ਮੌਤ ਹੁੰਦੀ ਆ ਆਂਦੇ ਆ ਲੋਕੀ ਅੱਜ ਤੋਂ ਵੀ 10 ਦਿਨ ਪਹਿਲਾਂ ਜਾਣਾ ਪਿਆ ਉੱਥੇ ਦੋ ਮੌਤਾਂ ਹੋਈਆਂ ਸੀ ਤੇ ਮੇਰਾ ਖਿਆਲ ਕੋਈ ਬੰਦਾ ਨਹੀਂ ਜਿੰਨੇ ਆਪਣਾ ਨੱਕ ਨਹੀਂ ਫੜੇਦਾ ਬਲੇ ਇਹ ਕੋਸਤੇ ਤੇ ਹੀ ਧਾਰੀਵਾਲ ਸ਼ਹਿਰ ਨੂੰ ਸ਼ਮਸ਼ਾਨ ਨੂੰ ਕੋਸਤੇ ਭੇਜਿਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੇ ਸ਼ਹਿਰ ਦੀ ਇੱਕ ਗੱਲਬਾਤ ਸੁਣ ਕੇ ਅਹੀ ਆਪਣੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕ ਸੋਚ ਰੱਖੀ ਹੈ ਕਿ ਇਹਦਾ ਇਹ ਰੋਸ ਧਰਨਾ ਕਰਨਾ ਵਾ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਇਸ ਕਰਕੇ ਅਰ ਰੋਸ ਧਰਨਾ ਲਗਾਇਆ ਗਿਆ ਵਾ ਤੇ ਮੈਂ ਇੱਕ ਅਪੀਲ ਕਰਨਾ ਵਾ ਜਾਂ ਇੱਕ ਇਤਿਹਾਸਨੀ ਦੀ ਨਵਾ ਪਰ ਆਪਣੇ ਕਮੇਟੀ ਨੂੰ ਕਿ ਆ ਜਿਹੜਾ ਬੰਪਾ ਫਟਾਫਟ ਉਠਾਇਆ ਜਾਏ ਨਹੀਂ ਤੇ ਇਸ ਕੋ ਜਿਹੜਾ ਅਗਲਾ ਪ੍ਰੋਚ ਕਰਨਾ ਵਾ ਇਸ ਤੋਂ ਵੀ ਜ਼ੋਰਦਾਰ ਹੋਏਗਾ